ਇਹਦੇ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦੀ ਸੀਗੀ।
ਕਾਹਦਾ ਇਲਾਜ ਸੀ?
ਪੀੜ ਦਾ, ਦਰਦ ਦਾ ਇਲਾਜ ਸੀ। ਜਦੋਂ ਵੀ ਕੋਈ ਐਂਜ਼ਾਇਟੀ ਦੇ ਵਿੱਚ, ਕੋਈ ਗੁੱਸੇ ਦੇ ਵਿੱਚ, ਕੋਈ ਸ਼ਾਂਤੀ ਦੇ ਨਾਲ ਕੋਈ ਰੈਸਟ ਕਰਨਾ ਚਾਹੁੰਦਾ ਸੀਗਾ, ਤੇ ਇਹ ਕਰਿਆਨੇ ਦੀ ਦੁਕਾਨ ਤੋਂ ਲਿਆ ਕੇ ਇਹਨੂੰ ਵਰਤਿਆ ਜਾਂਦਾ ਸੀ। ਹੌਲੀ ਹੌਲੀ ਇਹਦਾ ਪਤਾ ਲੱਗਾ ਕਿ ਬਹੁਤ ਜ਼ਿਆਦਾ ਹਾਈਲੀ ਐਡਿਕਟਿਵ ਹੈ ਤੇ ਹੌਲੀ ਹੌਲੀ ਇਹ ਬੈਨ ਹੋ ਗਈ। ਸੋ ਕੋਈ ਵੀ ਜਿਹੜੀਆਂ ਚੀਜ਼ਾਂ ਨੇ, ਆਉਂਦੀਆਂ ਤਾਂ ਚੰਗੇ ਪਾਸੇ ਵਾਸਤੇ ਹੀ ਨੇ, ਪਰ ਜਦੋਂ ਆਪਾਂ ਨੂੰ ਹੀ ਨਹੀਂ ਪਤਾ ਹੁੰਦਾ ਵੀ ਇਹ ਹੌਲੀ ਹੌਲੀ ਸਾਡਾ ਨੁਕਸਾਨ ਕਰਨਗੀਆਂ, ਜਦੋਂ ਆਪਾਂ ਹੀ ਉਹਨਾਂ ਨੂੰ ਓਵਰ ਉਹਨਾਂ ਨੂੰ ਯੂਜ਼ ਕਰਨਾ ਸ਼ੁਰੂ ਕਰ ਦਿੰਦੇ ਹਾਂ, ਤੇ ਫਿਰ ਉਹਨਾਂ ਦਾ ਨੁਕਸਾਨ ਜਿਹੜਾ ਉਹ ਲੇਟਰ ਔਨ ਬਾਅਦ ਚ ਅੱਗੇ ਜਾ ਕੇ ਪਤਾ ਲੱਗਦਾ ਵੀ ਹਾਂ ਵੀ ਇਹਦਾ ਨੁਕਸਾਨ
ਪਰ ਮੈਂ ਸੁਣਿਆ ਵਾ, ਪੁਖਤਾ ਤੌਰ ਤੇ ਤਾਂ ਮੈਂ ਕਹਿ ਨਹੀਂ ਸਕਦਾ, ਪਰ ਗੱਲ ਤਾਂ ਹੈ ਪ੍ਰਮਾਣਿਤ ਹੀ ਆ ਵੀ ਇਹ ਜਿੰਨੀਆਂ ਵੀ ਅੰਗਰੇਜ਼ੀ ਦਵਾਈਆਂ, ਐਲੋਪੈਥੀ ਹੈ, ਇਹਨਾਂ ਸਾਰੀਆਂ 'ਚ ਨਸ਼ਾ ਹੀ ਪੈਂਦਾ।
ਜੀ ਦੇਖੋ, ਜਿਹੜੀਆਂ ਦਰਦ ਜਿਹੜੀਆਂ ਦਰਦ ਦੀਆਂ ਦਵਾਈਆਂ, ਦਰਦ ਦੀਆਂ ਜਿਹੜੀਆਂ ਦਵਾਈਆਂ ਨੇ ਨਾ, ਉਹਨਾਂ ਵਿੱਚ ਨਸ਼ਾ ਪੈਂਦਾ ਹੈ, ਬਾਕੀ ਦਵਾਈਆਂ ਦੇ ਵਿੱਚ ਨਸ਼ਾ ਨਹੀਂ ਪੈਂਦਾ ਹੈ।
ਅਫੀਮ ਖਾਸ ਕਰਕੇ। ਅੱਛਾ ਜੀ।
ਜਿਹੜੀਆਂ ਪੇਨ ਕਿਲਰਸ।
ਹਾਂਜੀ, ਇਹ ਫਿਰ ਗਈਆਂ ਕਿਵੇਂ? ਤੇ ਇਹ ਤੇ ਆ ਗਿਆ ਵੀ ਅੰਗਰੇਜ਼ੀ ਦਵਾਈਆਂ ਆ ਗਈਆਂ। ਪਰ ਹੁਣ ਜਿਹੜਾ ਵਿਸ਼ਵਾਸ, ਹੁਣ ਸਮਾਂ ਫਿਰ ਪਲਟੀ ਮਾਰ ਰਿਹਾ ਵਾ, ਲੋਕਾਂ ਨੂੰ ਜ਼ਿਆਦਾ ਤਾਂ ਨਹੀਂ ਆਈ, ਥੋੜੀ ਥੋੜੀ ਸਮਝ ਆ ਰਹੀ ਹੈ ਵੀ ਫਿਰ ਤੋਂ ਉਹ ਵਿੱਚ ਜੇ ਇੱਕ ਸਮਾਂ ਹੋਮੋਪੈਥੀ ਦਾ ਆਇਆ, ਉਹਦਾ ਕੀ ਹੈ ਅਸਰ ਤੇ ਉਹ ਕੀ ਚੀਜ਼ ਸੀ?
ਦੇਖੋ, ਹੋਮਿਓਪੈਥੀ, ਆਯੁਰਵੇਦ, ਜਿੱਦਾਂ ਅਰਕ ਕੱਢ ਲਓ ਤੁਲਸੀ ਦਾ।